ਪੰਜਾਬ ਵਿੱਚ ਆਉਂਦੇ ਦੋ ਦਿਨ ਤੱਕ ਠੀਤ ਲਹਿਰ ਚੱਲਣ ਦੀ ਉਮੀਦ ਹੈ ਨਾਲ ਹੀ ਸੰਘਣੀ ਧੁੰਦ ਵੀ ਪੈ ਸਕਦੀ ਹੈ ਇਸ ਦੇ ਨਾਲ ਹੀ ਮੌਸਮ ਵਿਭਾਗ ਵੱਲੋਂ yellow alert ਵੀ ਜਾਰੀ ਕੀਤਾ ਗਿਆ ਜੇਕਰ ਗੱਲ ਲੁਧਿਆਣਾ ਦੇ ਪੀਯੂ ਤਿਤ ਮੌਸਮ ਵਿਭਾਗ ਦੀ ਵਿਗਿਆਨਿਕ ਕਰੀਏਤਾ ਉਹਨਾਂ ਦੇ ਮੁਤਾਬਕ ਆਈਐਮਡੀ ਵੱਲੋਂ ਦੋ ਦਿਨ ਲਈ ਪੰਜਾਬ ਭਾਰ ਦੇ ਵਿੱਚ yellow alert ਜਾਰੀ ਕੀਤਾ ਗਿਆ ਇਸ ਦਰਾਰ ਉਹਨਾਂ ਨੇ ਕਿਹਾ ਕਿ ਠੀਤ ਲਹਿਰ ਚੱਲੇਗੀ ਅਤੇ ਨਾਲ ਹੀ ਸੰਘਣੀ ਧੁੰਦ ਵੀ ਪੈਗੀ ਜਿਸ ਕਰਕੇ ਲੋਕਾਂ ਨੂੰ ਸੋਚ ਸਮਝ ਕੇ ਘਰੋਂ ਬਾਹਰ ਨਿਕਲਣ ਦੀ ਅਪੀਲ ਕੀਤੀ ਹੈ ਨਾਲ ਹੀ ਉਹਨਾਂ ਨੇ ਕਿਹਾ ਕਿ ਆਉਣ ਦੇ ਕੁਝ ਦਿਨ ਤੱਕ ਬਰਸਾਤ ਦੀ ਕੋਈ ਵੀ ਉਮੀਦ ਨਹੀਂ ਹੈ। ਉਹਨਾਂ ਨੇ ਕਿਹਾ ਕਿ ਤਾਪਮਾਨ ਰਾਤ ਦੇ ਮੁਤਾਬਕ ਦਿਨ ਵੇਲੇ ਘੱਟ ਰਿਕਾਰਡ ਕੀਤਾ ਜਾ ਰਿਹਾ ਹੈ ਜਿਸ ਕਰਕੇ ਦਿਨ ਦੇ ਵੇਲੇ ਠੰਡ ਜਿਆਦਾ ਮਹਿਸੂਸ ਹੋਵੇਗੀ। ਅੱਜ ਜਿਸੀ ਕਰੰਟ ਜਿਹੜੀਆਂ ਵੈਦਰ ਕੰਡੀਸ਼ਨਸ ਦੇਖੀਏ ਤਾਂ ਡੇਸ ਕੋਲਡ ਚੱਲ ਰਹੇ ਨੇ ਕਿਉਂਕਿ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਨੀਚੇ ਚੱਲ ਰਿਹਾ। ਜਦੋਂ ਕਿ ਨਾਈਟਸ ਥੋੜੀਆਂ ਵਾਰਮਰ ਚੱਲ ਰਹੀਆਂ ਨੇ। ਜਿਵੇਂ ਅੱਜ ਦਾ ਡੇ ਟਾਈਮ ਟੈਂਪਰੇਚਰ 14.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਜਿਹੜਾ ਕਿ ਨਾਰਮਲ ਤੋਂ ਲਗਭਗ 3.2 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 8.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਜਿਹੜਾ ਕਿ ਨਾਰਮਲ ਤੋਂ ਲਗਭਗ 1 ਡਿਗਰੀ ਕੋਲਡਰ ਚੱਲ ਰਹੇ ਨੇ ਸੋ ਇਹਦੇ ਕਰਕੇ ਜਿਹੜੀਆਂ ਕੋਲਡ ਵੇਵ ਕੰਡੀਸ਼ਨਸ ਬਣੀਆਂ ਹੋਈਆਂ ਨੇ ਔਰ ਆਉਣ ਵਾਲੇ 1-2 ਦਿਨ ਵੀ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਜਿਹੜੀ ਸੰਗਣੀ ਧੁੰਦ ਹੋ ਸਕਦੀ ਹੈ ਔਰ ਜਿਹੜੀਆਂ ਕੋਲਡ ਡੇ ਕੰਡੀਸ਼ਨਸ ਨੇ ਇਸੇ ਤਰ੍ਹਾਂ ਬਣੀਆਂ ਰਹਿ ਸਕਦੀਆਂ ਨੇ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ yellow alert ਵੀ ਜਾਰੀ ਕੀਤਾ ਗਿਆ ਹੈ। ਹਾਂ ਆਉਣ ਵਾਲੇ 2-3 ਦਿਨ ਤਹਲੇ بارش ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਜੀ ਉਹਦੇ ਤੋਂ ਬਾਅਦ 5-6 ਤਰੀਕ ਤੱਕ ਥੋੜੀ ਸਿਸਟਮ ਦੀ ਡਿਵੈਲਪਮੈਂਟ ਹੋ ਸਕਦੀ ਹੈ। ਤੁਹਾਨੂੰ ਕਿਸਾਨਾਂ ਅ ਫਿਲਹਾਲ ਕਿਉਂਕਿ ਹਲੇ 3-4 ਦਿਨ ਬਾਰਿਸ਼ ਦੀ ਵੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਔਰ ਜਿਹੜੇ ਟੈਂਪਰੇਚਰ ਵੀ ਨੀਅਰ ਨਾਰਮਲ ਚੱਲ ਰਹੇ ਨੇ ਸੋ ਫਾਰਮਰਸ ਨੂੰ ਹੀ ਦੱਸ ਸਕਦੇ ਆ ਕਿ ਨੀਅਰ ਨਾਰਮਲ ਵੈਦਰ ਕੰਡੀਸ਼ਨਸ ਨੇ ਔਰ ਉਹ ਜਿਹੜੇ ਜਨਰਲ ਫਾਰਮ ਆਪਰੇਸ਼ਨਸ ਉਹ ਕੰਟੀਨਿਊ ਕਰ ਸਕਦੇ ਨੇ ਲੋਕਾਂ ਨੂੰ ਕੀ ਅਪਡੇਟ ਕਰਨਾ ਲੋਕਾਂ ਨੂੰ ਹੀ ਦੱਸ ਸਕਦੇ ਆ ਜੀ ਕਿ ਇੱਕ ਤਾਂ ਸੰਗਣੀ ਧੁੰਦ ਵੀ ਹੋ ਸਕਦੀ ਹੈ ਅੱਜ ਔਰ ਅੱਜ ਜਾਂ ਕੱਲ ਸੋ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਜੇ ਕੋਈ ਟਰੈਵਲ ਪਲਾਨਸ ਨੇ ਉਹਨਾਂ ਨੂੰ ਵੀ ਜਿਹੜੀਆਂ ਵੈਦਰ ਕੰਡੀਸ਼ਨਸ ਨੇ ਉਹ ਧਿਆਨ ਵਿੱਚ ਰੱਖ ਕੇ ਬਣਾਉਣੇ ਚਾਹੀਦੇ ਨੇ ਸੈਕੰਡਲੀ ਕੋਲਡ ਵੇਵ ਕੰਡੀਸ਼ਨਸ ਵੀ ਬਣੀ ਹੋਈਆਂ ਨੇ ਕੋਲਡ ਡੇਸ ਚੱਲ ਰਹੇ ਨੇ ਅੱਜ ਔਰ ਕੱਲ ਦੋਨੋਂ ਦਿਨ ਜਿਹੜਾ येलो ਅਲਰਟ ਵੀ ਹੈ ਦੇ ਵਾਸਤੇ ਸੋ ਇਹਦਾ ਵੀ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਆਊਟਡੋਰ ਐਕਟੀਵਿਟੀਆਂ ਜਿੰਨਾ ਹੋ ਸਕੇ ਉਹ ਘਟ ਕਰਨੀਆਂ ਚਾਹੀਦੀਆਂ ਨੇ ਜਦੋਂ ਵੀ ਬਾਹਰ ਜਾਨੇ ਹੋ ਪ੍ਰੋਪਰਲੀ ਕਵਰਡ ਜਾਓ ਔਰ ਹੈਲਥੀ ਔਰ ਨਿਊਟ੍ਰੀਸ਼ੀਅਸ ਡਾਈਟ ਲਓ ਤਾਂ ਕਿ ਸੇਤ ਨੂੰ ਕੋਈ ਨੁਕਸਾਨ ਨਾ ਹੋ ਸਕੇ